From Lekhi Enfield Works Goraya ਜੀ। ਇਹ ਉੱਨੀ ਸੌ ਬਿਆਸੀ ਮਾਡਲ ਮੋਟਰਸਾਈਕਲ ਆ ਜੀ, ਜਗਰੂਪ ਬਾਈ ਜੀ ਹੁਣਾਂ ਦਾ, ਯੂਕੇ ਦੇ ਵਿੱਚ ਰਹਿੰਦੇ ਨੇ। ਮੋਟਰਸਾਈਕਲ ਵੀ ਬਾਈ ਜੀ ਹੁਣਾਂ ਦਾ ਆਪਣਾ ਹੀ ਸੀ, ਰੀਸਟੋਰੇਸ਼ਨ ਕਰਕੇ ਯੂਕੇ ਨੂੰ ਸ਼ਿਪ ਕਰਨ ਜਾ ਰਹੇ ਆ। ਅਸੈਸਰੀ ਸਾਰੀ ਬਾਈ ਜੀ ਹੁਣਾਂ ਦੀ ਚੋਇਸ ਦੇ ਅਕੋਰਡਿੰਗ ਲਾਈ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਵਧੀਆ ਰੈਡੀ ਹੋ ਜਾਂਦੇ ਆ ਮੋਟਰਸਾਈਕਲ ਆਫਟਰ ਰੀਸਟੋਰੇਸ਼ਨ। ਇੱਦਾਂ ਕੋਈ ਵੀਰਾ ਤਿਆਰ ਕਰਾਉਣਾ ਚਾਹੁੰਦਾ ਤੇ ਸ਼ਿਪ ਕਰਾਉਣਾ ਚਾਹੁੰਦਾ, ਸਾਨੂੰ ਕੰਟੈਕਟ ਕਰ ਸਕਦਾ।